ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਿਸ਼ਾਨ ਸਵਾਗਤ ਕਰਦਾ ਤੁਹਾਡਾ ਪੰਜਾਬ ਕਲਾਸਿਸ ਦੇ YouTube channel ਤੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਦੋਸਤੋ, ਪੰਜਾਬ ਪੁਲਿਸ ਦੀਆਂ ਵੈਕੈਂਸੀਆਂ ਆਊਟ ਹੋ ਚੁੱਕੀਆਂ, 1746 ਪੋਸਟਾਂ, ਜਿਨ੍ਹਾਂ ਦੇ ਫਾਰਮ ਅੱਜ ਤੋਂ ਭਰੇ ਜਾ ਰਹੇ ਆ, ਅੱਜ ਤੋਂ ਸ਼ੁਰੂ ਹੋ ਚੁੱਕੇ ਆ ਤੇ ਉਹ ਫਾਰਮ ਦੋਸਤੋ ਭਰੇ ਜਾਣਗੇ 13 ਮਾਰਚ ਤੱਕ। ਉਮੀਦ ਕਰਦਾ ਸਾਰੇ ਕੈਂਡੀਡੇਟ ਨੂੰ ਇੱਕ ਨਿਊਜ਼ ਪਤਾ ਚੱਲ ਚੁੱਕੀ ਹੋਊਗੀ, ਸਾਈਟ ਓਪਨ ਹੋ ਚੁੱਕੀ ਆ, ਸਾਰੇ ਦੇ ਸਾਰੇ ਕੈਂਡੀਡੇਟ ਆਪਣਾ ਆਪਣਾ ਫਾਰਮ ਫਿਲ ਆਰਾਮ ਨਾਲ ਕਰ ਦਿਓ, ਠੀਕ ਹੈ। ਅੱਜ ਤੋਂ ਇੱਕ ਨਵੀਂ ਸੀਰੀਜ਼ ਦੀ ਸ਼ੁਰੂਆਤ ਕਰਦੇ ਹਾਂ, ਜਿਸ ਦਾ ਨਾਮ ਰਹੂਗਾ ਸਾਥੀਓ ਪੋਲੀਟੀਕਲ, ਜੋ ਪੰਜਾਬ ਦੇ ਕਾਂਸਟੇਬਲ ਦੇ ਵਿੱਚ 35 ਨੰਬਰਾਂ ਦੀ ਜੀਕੇ ਦੇ ਰੱਖੀ ਆ। ਉਹਨਾਂ 35 ਨੰਬਰਾਂ ਦੇ ਵਿੱਚੋਂ ਸਾਥੀਓ ਘੱਟ ਤੋਂ ਘੱਟ ਵੀ 12 ਕੁਐਸਚਨ ਆਪਾਂ ਨੂੰ ਪੋਲੀਟੀਕਲ ਦੇ ਵੇਖਣ ਨੂੰ ਮਿਲਣਗੇ। ਪਿਛਲੀਆਂ ਸ਼ਿਫਟਾਂ ਵੀ ਤੁਸੀਂ ਚੈੱਕ ਕਰਕੇ ਦੇਖਿਓ, ਪਿਛਲੀਆਂ ਸ਼ਿਫਟਾਂ ਮੈਂ ਸਾਰੀਆਂ YouTube ਤੇ ਕਰਵਾਉਂਗਾ। ਪਿਛਲੀਆਂ ਸ਼ਿਫਟਾਂ ਦੇ ਵੀ ਸਾਥੀਓ ਪ੍ਰਤੇਕ ਸ਼ਿਫਟ ਦੇ ਵਿੱਚ 10 12 10 12 ਕੁਐਸਚਨ ਪੋਲੀਟੀਕਲ ਦੇ ਵੇਖਣ ਨੂੰ ਮਿਲਦੇ ਆ, ਠੀਕ ਹੈ। ਤਾਂ ਪੋਲੀਟੀਕਲ ਦੀ ਸ਼ੁਰੂਆਤ ਕਰਦੇ ਹਾਂ ਅੱਜ ਤੋਂ ਸਾਥੀਓ। ਆਪਾਂ ਪੋਲੀਟੀਕਲ ਕਰਾਂਗੇ ਅਨੁਛੇਦ ਵਾਈਜ਼, ਯਾਨੀ ਕਿੰਨੇ ਭਾਗ ਹੁੰਦੇ ਆ, ਸਾਰੇ ਭਾਗਾਂ ਨੂੰ ਇੱਕ ਇੱਕ ਕਰਕੇ ਪੜ੍ਹਾਂਗੇ ਤਾਂ ਕਿ ਆਪਣੇ ਜਿੰਨੇ ਵੀ ਅਨੁਛੇਦ ਆ ਉਹ ਸਾਰੇ ਦੇ ਸਾਰੇ ਡਿਟੇਲ ਦੇ ਨਾਲ ਕਵਰ ਹੋਈ ਜਾਣਗੇ ਨਾਲ ਦੀ ਨਾਲ। ਅੱਜ ਸ਼ੁਰੂਆਤ ਕਰਦੇ ਹਾਂ ਸਾਥੀਓ ਅਨੁਸੂਚੀਆਂ ਦੀ। ਅਨੁਸੂਚੀਆਂ ਕਿੰਨੀਆਂ ਸੰਵਿਧਾਨ ਦੇ ਵਿੱਚ? 12 ਅਨੁਸੂਚੀਆਂ ਹੁੰਦੀਆਂ। ਕਿੰਨੀਆਂ ਹੁੰਦੀਆਂ? 12 ਅਨੁਸੂਚੀਆਂ ਹੁੰਦੀਆਂ। 12 ਦੀਆਂ 12 ਅਨੁਸੂਚੀਆਂ ਨੂੰ ਡਿਟੇਲ ਦੇ ਨਾਲ ਸਾਥੀਓ ਪੜ੍ਹਦੇ ਹਾਂ। ਤਾਂ ਪਹਿਲੀ ਅਨੁਸੂਚੀ ਆਪਣੇ ਸਾਹਮਣੇ ਆ। ਪਹਿਲੀ ਅਨੁਸੂਚੀ ਦੇ ਵਿੱਚ ਕੀ ਦੇ ਰੱਖਿਆ ਸਾਥੀਓ? ਪਹਿਲੀ ਅਨੁਸੂਚੀ ਦੇ ਵਿੱਚ ਦਿੱਤਾ ਹੋਇਆ ਹੈ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਸੂਚੀ ਹੈ, ਯਾਨੀ ਭਾਰਤ ਦੇ ਵਿੱਚ ਕਿੰਨੇ ਸਟੇਟ ਹੈ ਉਹਦੇ ਬਾਰੇ ਦੱਸਿਆ ਹੋਇਆ। ਕਿੰਨੇ ਸਟੇਟ ਹੈ ਸਾਥੀਓ ਭਾਰਤ ਦੇ ਵਿੱਚ? ਟੋਟਲ 28 ਸਟੇਟ ਹੈ। ਕੇਂਦਰ ਸ਼ਾਸਿਤ ਪ੍ਰਦੇਸ਼ ਕਿੰਨੇ ਹੈ? ਟੋਟਲ ਕੇਂਦਰ ਸ਼ਾਸਿਤ ਪ੍ਰਦੇਸ਼ ਹੈ 8। ਯਾਨੀ ਸਾਰੇ ਦੇ ਸਾਰੇ 28 ਰਾਜਾਂ ਦੇ ਬਾਰੇ, ਕਿਹਦੀ ਸੀਮਾ ਕਿੱਥੇ ਤੱਕ ਕਿਵੇਂ ਲੱਗਦੀ ਹੈ, ਕਿੰਨਾ ਖੇਤਰਫਲ ਹੈ ਕਿਹੜੇ ਰਾਜ ਦਾ, ਉਹ ਸਾਰਾ ਦੱਸਿਆ ਹੋਇਆ। ਤੇ 8 ਜਿਹੜੀਆਂ ਹੈਗੀਆਂ ਕੇਂਦਰ ਸ਼ਾਸਿਤ ਪ੍ਰਦੇਸ਼ਾਂ, ਜਿਹਨੂੰ ਆਪਾਂ ਯੂਨੀਅਨ ਟੈਰੀਟਰੀ ਬੋਲਦੇ ਹਾਂ, ਉਹ 8 ਉਹਨਾਂ ਦਾ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦਾ ਜ਼ਿਕਰ ਕੀਤਾ ਹੋਇਆ ਹੈ। ਯਾਨੀ ਜਿਹੜਾ ਪਹਿਲਾ ਹੈਗੀ ਆ ਸਾਥੀਓ, ਪਹਿਲੀ ਅਨੁਸੂਚੀ ਆ, ਉਹਦੇ ਵਿੱਚ ਕੀ ਦੱਸਿਆ ਹੋਇਆ ਹੈ? ਪਹਿਲੀ ਅਨੁਸੂਚੀ ਦੇ ਵਿੱਚ ਸਾਥੀਓ ਰਾਜ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦਾ ਵਰਣਨ ਦੇਖਣ ਨੂੰ ਮਿਲਦਾ ਹੈ, ਠੀਕ ਹੈ। ਟੋਟਲ ਅਨੁਸੂਚੀਆਂ ਕਿੰਨੀਆਂ? ਟੋਟਲ 12 ਅਨੁਸੂਚੀਆਂ ਪਹਿਲੀ ਅਨੁਸੂਚੀ ਦੇ ਵਿੱਚ ਆ ਦਿੱਤਾ। ਦੂਜੀ ਅਨੁਸੂਚੀ ਆ ਜਾਂਦੀ ਹੈ ਸਾਥੀਓ। ਦੂਜੀ ਅਨੁਸੂਚੀ ਦੇ ਵਿੱਚ ਸਾਨੂੰ ਕੀ ਦੱਸਿਆ ਹੋਇਆ? ਦੂਜੀ ਅਨੁਸੂਚੀ ਵਿੱਚ ਸਾਥੀਓ ਰਾਸ਼ਟਰਪਤੀ, Chief Justice of High Court, High Court ਮਤਲਬ ਕਿ ਸੁਪਰੀਮ ਕੋਰਟ ਦਾ ਜਿਹੜਾ ਮੁੱਖ ਨਿਆਂਧੀਸ਼, ਉੱਚ ਨਿਆਂਲਿਆ ਅਤੇ ਸਰਵੋੱਚ ਨਿਆਂਲਿਆ ਦੇ ਨਿਆਂਧੀਸ਼, ਹਾਈ ਕੋਰਟ ਦੇ ਜੱਜ, ਯਾਨੀ ਉੱਚ ਨਿਆਂਲਿਆ ਜਾਂ ਸਰਵੋੱਚ ਨਿਆਂਲਿਆ। ਦੇਖੋ, ਇੱਕ ਹੁੰਦਾ ਹੈ ਸੁਪਰੀਮ ਕੋਰਟ, ਇੱਕ ਹੁੰਦਾ ਹੈ HC। HC ਹੁੰਦਾ ਹੈ ਸਾਥੀਓ ਹਾਈ ਕੋਰਟ, ਜੋ ਸਟੇਟ ਦੇ ਵਿੱਚ ਹੁੰਦਾ ਹੈ। ਸੁਪਰੀਮ ਕੋਰਟ ਹੁੰਦਾ ਹੈ ਸਾਥੀਓ ਸਰਵੋੱਚ ਨਿਆਂਲਿਆ, ਜੋ ਕਿੱਥੇ ਹੁੰਦਾ ਹੈ? ਜੋ ਹੁੰਦਾ ਹੈ ਸੈਂਟਰ ਦੇ ਵਿੱਚ, ਠੀਕ ਹੈ।
ਕੋਰਟ ਦੇ ਜੱਜ, ਕੰਟਰੋਲਰ ਅਤੇ ਆਡੀਟਰ ਜਨਰਲ, ਰਾਜਪਾਲ, ਵਿਧਾਨ ਸਭਾ ਦੇ ਸਪੀਕਰ ਸ਼ਾਮਲ ਹਨ। ਲੋਕ ਸਭਾ ਦੇ ਡਿਪਟੀ ਸਪੀਕਰ, ਰਾਜ ਦੇ ਪਾਰਸ਼ਦ ਅਤੇ ਸਪੀਕਰ ਅਤੇ ਡਿਪਟੀ ਸਪੀਕਰ ਅਤੇ ਵਿਧਾਨ ਸਭਾ ਦੇ ਸਪੀਕਰ ਅਤੇ ਰਾਜ ਦੀ ਵਿਧਾਨ ਪ੍ਰੀਸ਼ਦ ਦੇ ਸਪੀਕਰ, ਡਿਪਟੀ ਸਪੀਕਰ ਦੀਆਂ ਤਨਖਾਹਾਂ ਦਾ ਪ੍ਰਬੰਧ ਸ਼ਾਮਿਲ ਹੈ। ਯਾਨੀ ਜਿੰਨੇ ਵੀ ਆ ਸਾਰੇ ਦੇ ਸਾਰੇ ਦੂਜੀ ਅਨੁਸੂਚੀ ਦੇ ਵਿੱਚ ਮੈਂ ਤੁਹਾਨੂੰ ਨਾਮ ਦੱਸੇ ਆ ਕਿਹੜੇ ਕਿਹੜੇ, ਰਾਸ਼ਟਰਪਤੀ ਹੋ ਗਿਆ ਸਾਥੀਓ, ਨਿਆਂਧੀਸ਼ ਹੋ ਗਏ ਸਾਥੀਓ, ਨਿਯੰਤਰਣ ਤੇ ਮਹਾਲੇਖਾ ਪ੍ਰੀਖਸ਼ਕ ਜਿਹਨੂੰ ਕੀ ਬੋਲਦੇ ਆ, ਕੰਟਰੋਲ ਐਂਡ ਆਡੀਟਰ ਜਨਰਲ, ਸਾਰੇ ਰਾਜਾਂ ਦੇ ਰਾਜਪਾਲ ਹੋ ਗਏ, ਠੀਕ ਹੈ, ਲੋਕ ਸਭਾ ਦੇ ਅਧਿਅਕਸ਼ ਉਪਾਧਿਅਕਸ਼ ਹੋ ਗਏ, ਵਿਧਾਨ ਸਭਾ ਦੇ ਅਧਿਅਕਸ਼ ਉਪਾਧਿਅਕਸ਼ ਹੋ ਗਏ ਤੇ ਇਹਨਾਂ ਦੇ ਰਾਜਾਂ ਦੀਆਂ ਜਿਹੜੀਆਂ ਵਿਧਾਨ ਪ੍ਰੀਸ਼ਦਾਂ ਹੁੰਦੀਆਂ, 6 ਰਾਜਾਂ ਦੇ ਵਿੱਚ ਵਿਧਾਨ ਪ੍ਰੀਸ਼ਦਾਂ, ਉਹਨਾਂ ਦੇ ਸਾਥੀਓ ਅਧਿਅਕਸ਼ ਤੇ ਉਪਾਧਿਅਕਸ਼ ਉਹ ਸਾਰੇ ਦੇ ਸਾਰੇ ਉਹ ਹੋ ਗਏ, ਠੀਕ ਹੈ। ਇਹਨਾਂ ਸਾਰਿਆਂ ਦੀਆਂ ਤਨਖਾਹਾਂ ਕਿੰਨੀਆਂ ਕਿੰਨੀਆਂ ਹੋਣਗੀਆਂ, ਇਸ ਦਾ ਜ਼ਿਕਰ ਕਿਹੜੀ ਅਨੁਸੂਚੀ ਦੇ ਵਿੱਚ ਹੈ? ਇਸ ਦਾ ਜ਼ਿਕਰ ਆ ਜਾਂਦਾ ਸਾਥੀਓ ਦੂਜੀ ਅਨੁਸੂਚੀ ਦੇ ਵਿੱਚ। ਕਿਹੜੀ ਅਨੁਸੂਚੀ ਦੇ ਵਿੱਚ ਆਉਂਦਾ? ਦੂਜੀ ਅਨੁਸੂਚੀ ਦੇ ਵਿੱਚ ਇਸ ਦਾ ਜ਼ਿਕਰ ਦੇਖਣ ਨੂੰ ਮਿਲਦਾ ਹੈ, ਠੀਕ ਹੈ ਸਾਥੀਓ। ਆਹ ਗੱਲ ਹੁਣ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ। ਮੁੜ ਕੇ ਆ ਜਾਂਦੀ ਹੈ ਸਾਥੀਓ ਤੀਜੀ ਅਨੁਸੂਚੀ। ਤੀਜੀ ਅਨੁਸੂਚੀ ਦੇ ਵਿੱਚ ਕੀ ਦੇ ਰੱਖਿਆ ਹੈ? ਸਹੁੰ ਅਤੇ ਪੁਸ਼ਟੀ ਦਾ ਅਨੁਸੂਚੀ। ਸਹੁੰ ਅਤੇ ਪੁਸ਼ਟੀ, ਸਹੁੰ ਅਤੇ ਪੁਸ਼ਟੀ ਮਤਲਬ ਕਿ ਹੁਣ ਆਪਾਂ ਜਿਵੇਂ ਰਾਸ਼ਟਰਪਤੀ ਇਲੈਕਟਡ ਕਰਤਾ, ਰਾਸ਼ਟਰਪਤੀ ਦਾ ਚੁਣਾਵ ਹੋ ਗਿਆ, ਰਾਸ਼ਟਰਪਤੀ ਪਦ ਤੋਂ ਆਪਦੀ ਕੁਰਸੀ ਸੰਭਾਲਣ ਤੋਂ ਪਹਿਲਾਂ ਸਹੁੰ ਚੱਕਦਾ ਹੈ। ਸਹੁੰ ਚੁੱਕਣ ਦਾ ਜ਼ਿਕਰ ਕਿਹੜੇ ਅਨੁਸੂਚੀ ਵਿੱਚ ਹੈ? ਤਾਂ ਸਹੁੰ ਚੁੱਕਣ ਦਾ ਜ਼ਿਕਰ ਹੈ ਸਾਥੀਓ ਤੀਜੀ ਅਨੁਸੂਚੀ ਵਿੱਚ, ਠੀਕ ਹੈ। ਚੌਥੀ ਅਨੁਸੂਚੀ ਵਿੱਚ ਕੀ ਦੇ ਰੱਖਿਆ? ਭਾਰਤ ਦੇ ਹਰੇਕ ਰਾਜ ਲਈ ਵੀ ਰਾਜ ਸਭਾ ਦੀਆਂ ਸੀਟਾਂ। ਦੇਖੋ, ਇੱਕ ਸੈਂਟਰ ਦੇ ਵਿੱਚ ਦੋ ਹੁੰਦੇ ਆ, ਇੱਕ ਹੁੰਦੀ ਹੈ ਸਾਥੀਓ ਲੋਕ ਸਭਾ। ਕਿਹੜੀ ਹੁੰਦੀ ਹੈ? ਲੋਕ ਸਭਾ ਹੁੰਦੀ ਹੈ ਇੱਕ ਤਾਂ ਲੋਕ ਸਭਾ, ਤੇ ਦੂਜੀ ਕਿਹੜੀ ਹੁੰਦੀ ਹੈ? ਦੂਜੀ ਹੁੰਦੀ ਹੈ ਰਾਜ ਸਭਾ। ਦੂਜੀ ਕਿਹੜੀ ਹੁੰਦੀ ਹੈ? ਦੂਜੀ ਹੁੰਦੀ ਹੈ ਸਾਥੀਓ ਰਾਜ ਸਭਾ। ਰਾਜ ਸਭਾ ਦੀਆਂ ਕਿੰਨੀਆਂ ਕਿੰਨੀਆਂ ਸੀਟਾਂ ਆਉਣਗੀਆਂ, ਕਿਹੜੇ ਕਿਹੜੇ ਰਾਜ ਦੇ ਵਿੱਚ ਆਉਣਗੀਆਂ, ਉਸ ਦਾ ਜ਼ਿਕਰ ਕਿੱਥੇ ਹੈ? ਉਸ ਦਾ ਜ਼ਿਕਰ ਸਾਨੂੰ ਵੇਖਣ ਨੂੰ ਮਿਲਦਾ ਚੌਥੀ ਅਨੁਸੂਚੀ ਵਿੱਚ। ਪੰਜਵੀਂ ਅਨੁਸੂਚੀ ਵਿੱਚ ਕੀ ਦੇ ਰੱਖਿਆ ਹੈ? ਤਾਂ ਅਨੁਸੂਚਿਤ ਖੇਤਰਾਂ ਅਤੇ ਕਬੀਲਿਆਂ ਦਾ ਪ੍ਰਸ਼ਾਸਨ ਅਤੇ ਨਿਯੰਤਰਣ, ਯਾਨੀ ਅਨੁਸੂਚਿਤ ਖੇਤਰ ਆਉਂਦੇ ਆ ਨਾ, ਅਨੁਸੂਚਿਤ ਖੇਤਰ ਤੇ ਜਨਜਾਤੀ ਹੈ ਖੇਤਰ ਆਉਂਦੇ ਆ, ਉਹਨਾਂ ਦੇ ਪ੍ਰਸ਼ਾਸਨ ਦਾ ਨਿਯੰਤਰਣ ਸਾਰਾ ਦਾ ਸਾਰਾ ਕਿੱਥੇ ਹੈ ਸਾਥੀਓ? ਉਹ ਸਾਰਾ ਦਾ ਸਾਰਾ ਸਾਨੂੰ ਪੰਜਵੀਂ ਅਨੁਸੂਚੀ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਪਹਿਲੀ ਦੇ ਵਿੱਚ ਕੀ? ਰਾਜ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼, ਦੂਜੀ ਦੇ ਵਿੱਚ ਇਹਨਾਂ ਤਨਖਾਹਾਂ ਦਾ ਪ੍ਰਾਵਧਾਨ ਹੈ, ਤੀਜੀ ਦੇ ਵਿੱਚ ਸਹੁੰ ਦਾ ਪ੍ਰਾਵਧਾਨ ਹੈ, ਚੌਥੀ ਦੇ ਵਿੱਚ ਰਾਜ ਸਭਾ ਦੀਆਂ ਸੀਟਾਂ ਦਾ ਪ੍ਰਾਵਧਾਨ ਹੈ ਤੇ ਪੰਜਵੀਂ ਦੇ ਵਿੱਚ ਅਨੁਸੂਚਿਤ ਖੇਤਰਾਂ ਅਤੇ ਜਨਜਾਤੀय ਖੇਤਰਾਂ ਨੂੰ ਸ਼ਾਮਿਲ ਕੀਤਾ ਗਿਆ। ਛੇਵੀਂ ਅਨੁਸੂਚੀ ਦੇ ਵਿੱਚ ਅਸਾਮ, ਮੇਘਾਲਿਆ, ਤ੍ਰਿਪੁਰਾ, ਮਿਜ਼ੋਰਮ, ਅਸਾਮ, ਮੇਘਾਲਿਆ, ਤ੍ਰਿਪੁਰਾ ਤੇ ਮਿਜ਼ੋਰਮ, ਯਾਨੀ AMTM, ਯਾਨੀ ਚਾਰ ਰਾਜ ਹੈ ਭਾਰਤ ਦੇ ਜਿਹੜੇ ਵਿਕਸਿਤ ਤੌਰ ਤੇ ਭਾਰਤ ਤੋਂ ਪਿਛੜਦੇ ਹੈ, ਉਹਨਾਂ ਨੂੰ ਦੂਜੇ ਰਾਜਾਂ ਦੇ ਬਰਾਬਰ ਲਿਆਉਣ ਵਾਸਤੇ ਸਾਥੀਓ ਉਹਨਾਂ ਨੂੰ ਵਿਸ਼ੇਸ਼ ਦਰਜਾ ਦਿੱਤਾ ਜਾਂਦਾ ਹੈ। ਚਾਰ ਰਾਜਾਂ ਨੂੰ ਕਿਹੜੇ ਕਿਹੜੇ ਆ? ਅਸਾਮ ਰਾਜ, ਤ੍ਰਿਪੁਰਾ ਤੇ ਮਿਜ਼ੋਰਮ। ਇਹਨਾਂ ਦਾ ਜ਼ਿਕਰ ਕੀਤਾ ਗਿਆ ਹੈ। ਕਬੀਲਿਆਂ, ਖੇਤਰਾਂ ਅਤੇ ਪ੍ਰਸ਼ਾਸਨ ਅਤੇ ਪ੍ਰਦਾਨ ਕਰਦੀ ਹੈ। ਇਹਨਾਂ ਦਾ ਧਿਆਨ ਰੱਖਿਓ ਸਾਥੀਓ, ਚਾਰ ਰਾਜ ਵਾਧੂ ਵਾਰੀ ਪੁੱਛੇ ਗਏ ਹੈ। ਆ ਤੁਹਾਨੂੰ ਚਾਰ ਰਾਜ, ਪੰਜ ਰਾਜ ਦੇ ਕੇ ਤੇ ਪੁੱਛ ਲੈਂਦਾ ਇਹਨਾਂ ਵਿੱਚੋਂ ਕਿਹੜਾ ਛੇਵੀਂ ਅਨੁਸੂਚੀ ਵਿੱਚ ਸ਼ਾਮਿਲ ਨਹੀਂ ਹੈ। ਹੈ ਤੇ ਨਹੀਂ ਹੈ ਦੋਨੋਂ ਪ੍ਰਕਾਰ ਦਾ ਕੁਐਸਚਨ ਇਹਦੇ ਤੇ ਬਣਦਾ। ਸੱਤਵੀਂ ਅਨੁਸੂਚੀ ਸਾਥੀਓ, ਸੱਤਵੀਂ ਅਨੁਸੂਚੀ ਵਿੱਚ ਕੀ ਦੇ ਰੱਖਿਆ? ਸੱਤਵੀਂ ਅਨੁਸੂਚੀ ਦੇ ਵਿੱਚ ਸਾਥੀਓ ਦੇ ਰੱਖਿਆ ਹੈ ਸ਼ਕਤੀਆਂ ਦਾ ਵਿਭਾਜਨ ਕੀਤਾ ਹੋਇਆ ਸੱਤਵੀਂ ਅਨੁਸੂਚੀ ਦੇ ਵਿੱਚ ਸ਼ਕਤੀਆਂ ਦਾ ਵਿਭਾਜਨ। ਹੁਣ ਤੁਸੀਂ ਕਹੋਗੇ, ਸਰ ਜੀ ਕਿਵੇਂ ਸ਼ਕਤੀਆਂ ਦਾ ਵਿਭਾਜਨ ਕਿਵੇਂ? ਤਾਂ ਕਿਹੜੇ ਕਿਹੜੇ ਕੰਮ ਕੇਂਦਰ ਸਰਕਾਰ ਕਰੂਗੀ, ਕਿਹੜੇ ਕਿਹੜੇ ਕੰਮ ਰਾਜ ਸਰਕਾਰ ਕਰੂਗੀ, ਇਹ ਸਾਰੀਆਂ ਸ਼ਕਤੀਆਂ ਦਾ ਵਿਭਾਜਨ ਕਿਹੜੀ ਅਨੁਸੂਚੀ ਵਿੱਚ ਹੈ? ਇਹ ਅਨੁਸੂਚੀ ਵਿੱਚ ਹੈ, ਸੱਤਵੀਂ ਅਨੁਸੂਚੀ ਵਿੱਚ। ਤਿੰਨ ਪ੍ਰਕਾਰ ਦੀਆਂ ਸੂਚੀਆਂ ਹੁੰਦੀਆਂ ਸਾਥੀਓ ਸੱਤਵੀਂ ਅਨੁਸੂਚੀ ਦੇ ਵਿੱਚ। ਕਿਹੜੀ ਕਿਹੜੀ? ਇੱਕ ਤਾਂ ਹੁੰਦੀ ਹੈ ਯੂਨੀਅਨ ਸੂਚੀ, ਜਿਹਨੂੰ ਕੇਂਦਰੀ ਸਰਕਾਰੀ ਕੇਂਦਰੀ ਸੂਚੀ ਬੋਲਿਆ ਜਾਂਦਾ, ਸੰਘ ਸੂਚੀ ਬੋਲਿਆ ਜਾਂਦਾ। ਦੂਜੀ ਹੁੰਦੀ ਹੈ ਰਾਜਾਂ ਦੀ ਸੂਚੀ, ਜਿਹਨੂੰ ਸੰਘ ਸੂਚੀ, ਰਾਜ ਸੂਚੀ, ਤੇ ਤੀਜੀ ਹੁੰਦੀ ਹੈ ਸਮਕਾਲੀ ਯਾਨੀ ਸਮਵਰਤੀ ਸੂਚੀ। ਕੇਂਦਰੀ ਸੂਚੀ ਦੇ ਵਿੱਚ ਕਿੰਨੇ ਵਿਸ਼ੇ ਹੈ ਸਾਥੀਓ? 97 ਵਿਸ਼ੇ ਹੈ, ਯਾਨੀ 97 ਦੇ 97 ਵਿਸ਼ਿਆਂ ਤੇ ਕਾਨੂੰਨ ਕੌਣ ਬਣਾਊਗਾ? ਕੇਂਦਰ ਸਰਕਾਰ ਬਣਾਊਗੀ, ਉੱਥੇ ਕਿਸੇ ਦੀ ਮਨਮਾਨੀ ਨਹੀਂ ਚੱਲਦੀ। ਰਾਜ ਸੂਚੀ ਦੇ ਵਿੱਚ ਸਾਥੀਓ ਹੁਣ 66 ਵਿਸ਼ੇ। ਕਿੰਨੇ ਹੈ? 66 ਵਿਸ਼ੇ ਹੈ। 66 ਵਿਸ਼ਿਆਂ ਦੇ ਉੱਤੇ ਕਾਨੂੰਨ ਕੌਣ ਬਣਾਊਗਾ? ਰਾਜ ਸਰਕਾਰ ਬਣਾਊਗੀ। ਇਹਦੇ ਵਿੱਚ ਕੇਂਦਰ ਸਰਕਾਰ ਦੀ ਮਨਮਾਨੀ ਨਹੀਂ ਚੱਲਦੀ। ਸਮਕਾਲੀ ਸੂਚੀ, ਸਮਕਾਲੀ ਸੂਚੀ ਦਾ ਮਤਲਬ ਹੁੰਦਾ ਹੈ ਜਿਸ ਦੇ ਵਿੱਚ ਕੇਂਦਰ ਸਰਕਾਰ ਤੇ ਰਾਜ ਸਰਕਾਰ ਦੋਵੇਂ ਮਿਲ ਕੇ ਕਾਨੂੰਨ ਬਣਾਉਣ, ਉਸ ਨੂੰ ਕੀ ਬੋਲਿਆ ਜਾਂਦਾ ਹੈ? ਉਸ ਨੂੰ ਬੋਲਿਆ ਜਾਂਦਾ ਹੈ ਸਮਕਾਲੀ ਸੂਚੀ। ਤਾਂ ਤੁਹਾਨੂੰ ਵਿਸ਼ੇ ਵੀ ਨਾਲ ਨਾਲ ਯਾਦ ਰੱਖਣੇ ਹੈ। ਕੇਂਦਰ ਸੂਚੀ ਦੇ ਵਿੱਚ 97 ਵਿਸ਼ੇ ਹੈ, ਰਾਜ ਸੂਚੀ ਦੇ ਵਿੱਚ 66 ਵਿਸ਼ੇ ਹੈ ਤੇ ਸਮਕਾਲੀ ਸੂਚੀ ਦੇ ਵਿੱਚ ਜਿੱਥੇ ਦੋਵੇਂ ਕਾਨੂੰਨ ਬਣਾਉਣਗੇ ਉੱਥੇ ਹੈਗੇ ਹੈ 47 ਵਿਸ਼ੇ। ਤਾਂ ਸ਼ਕਤੀਆਂ ਦੀ ਵੰਡ ਹੋ ਗਈ। ਉਸ ਤੋਂ ਬਾਅਦ 'ਚ ਆਉਂਦੀ ਹੈ ਸਾਥੀਓ ਅੱਠਵੀਂ ਅਨੁਸੂਚੀ। ਅੱਠਵੀਂ ਅਨੁਸੂਚੀ ਦੇ ਵਿੱਚ ਕੀ ਦੇ ਰੱਖਿਆ ਹੈ? ਸੰਵਿਧਾਨ ਦੁਆਰਾ ਮਾਨਤਾ ਪ੍ਰਾਪਤ ਭਾਰਤ ਦੀਆਂ 22 ਭਾਸ਼ਾਵਾਂ, ਯਾਨੀ ਭਾਸ਼ਾ ਕਿੰਨੀਆਂ? 22 ਭਾਸ਼ਾਵਾਂ ਜਿਹੜੀਆਂ ਸੰਵਿਧਾਨ ਦੇ ਵਿੱਚ ਐਡ ਹੈ, ਉਹਨਾਂ ਨੂੰ ਸ਼ਾਮਿਲ ਕੀਤਾ ਗਿਆ ਅੱਠਵੀਂ ਅਨੁਸੂਚੀ ਦੇ ਵਿੱਚ। ਯਾਨੀ ਭਾਸ਼ਾ ਸੰਬੰਧੀ ਸੂਚੀ ਪੁੱਛਿਆ ਜਾਵੇ ਤਾਂ ਕਿਹੜੀ ਹੈ? ਭਾਸ਼ਾ ਸੰਬੰਧੀ ਸੂਚੀ ਪੁੱਛਿਆ ਜਾਵੇ ਤਾਂ ਅੱਠਵੀਂ ਅਨੁਸੂਚੀ ਹੈ। ਅੱਠਵੀਂ ਅਨੁਸੂਚੀ ਦੇ ਵਿੱਚ 22 ਭਾਸ਼ਾਵਾਂ ਕਿਹੜੀਆਂ ਕਿਹੜੀਆਂ? ਆਸਾਮੀ, ਬੰਗਾਲੀ, ਗੁਜਰਾਤੀ, ਹਿੰਦੀ, ਕੰਨੜ, ਕਸ਼ਮੀਰੀ, ਮਣੀਪੁਰੀ, ਮਲਿਆਲਮ, ਕੋਂਕਣੀ, ਮਰਾਠੀ, ਨੇਪਾਲੀ, ਉੜੀਸਾ, ਪੰਜਾਬੀ, ਸੰਸਕ੍ਰਿਤ, ਸਿੰਧੀ, ਤਮਿਲ, ਤੇਲਗੂ, ਉਰਦੂ, ਸੰਥਾਲੀ, ਬੋਡੋ, ਮੈਥਲੀ, ਡੋਗਰੀ। ਇਹ ਸਾਰੀਆਂ ਦਾ ਸਾਰੀਆਂ ਭਾਸ਼ਾਵਾਂ ਕਿੰਨੀਆਂ ਸਾਥੀਓ? 22 ਭਾਸ਼ਾਵਾਂ ਹਨ। ਕਿੰਨੀਆਂ ਭਾਸ਼ਾਵਾਂ ਹਨ? 22 ਭਾਸ਼ਾਵਾਂ ਹਨ। ਤਾਂ ਇਹਨਾਂ ਦਾ ਜ਼ਿਕਰ ਕਿਹੜੀ ਅਨੁਸੂਚੀ ਦੇ ਵਿੱਚ ਹੈ? ਅੱਠਵੀਂ ਅਨੁਸੂਚੀ ਦੇ ਵਿੱਚ ਇਹਨਾਂ ਦਾ ਜ਼ਿਕਰ ਦੇਖਣ ਨੂੰ ਮਿਲਦਾ ਹੈ। ਠੀਕ ਹੈ। ਇਸ ਤੋਂ ਬਾਅਦ ਚੋਂ ਅੱਠਵੀਂ ਅਨੁਸੂਚੀ ਦੇ ਬਾਰੇ ਹੋਰ ਪ੍ਰਾਵਧਾਨ ਕੀ ਹੈ? ਪ੍ਰਾਵਧਾਨ ਸਿੰਧੀ ਨੂੰ 1967 ਦੇ ਵਿੱਚ ਸਾਥੀਓ, ਸਿੰਧੀ ਭਾਸ਼ਾ ਹੈ ਜਿਹੜੀ 1967 ਦੇ ਵਿੱਚ ਉਹਨੂੰ ਸ਼ਾਮਿਲ ਕੀਤਾ ਗਿਆ ਸੀਗਾ। 21ਵੀਂ ਸੰਵਿਧਾਨ ਸੰਸੋਧ ਦੇ ਦੁਆਰਾ ਜੋੜਿਆ ਗਿਆ ਸੀਗਾ। ਕਿੰਨਵੇਂ ਸੰਵਿਧਾਨ ਸੰਸੋਧ ਦੇ ਦੁਆਰਾ ਜੋੜਿਆ ਗਿਆ ਸੀਗਾ? 21ਵੀਂ ਸੰਵਿਧਾਨ ਸੰਸੋਧ ਦੇ ਦੁਆਰਾ ਜੋੜਿਆ ਗਿਆ ਸੀਗਾ। ਕੋਂਕਣੀ, ਮਣੀਪੁਰੀ ਅਤੇ ਨੇਪਾਲੀ ਨੂੰ 1992 ਵਿੱਚ 71ਵੇਂ ਸੰਵਿਧਾਨ ਸੰਸੋਧ ਦੇ ਦੁਆਰਾ ਜੋੜਿਆ ਗਿਆ ਸੀਗਾ ਤੇ ਸੰਥਾਲੀ, ਮੈਥਿਲੀ, ਬੋਡੋ ਅਤੇ ਡੋਗਰੀ ਨੂੰ 2003 ਦੇ ਵਿੱਚ 92ਵੇਂ ਸੰਵਿਧਾਨ ਸੰਸ਼ੋਧਨ ਦੁਆਰਾ ਜੋੜਿਆ ਸੀਗਾ। ਤਾਂ 1967 ਦੇ ਵਿੱਚ 21ਵਾਂ ਸੰਵਿਧਾਨ ਸੰਸ਼ੋਧਨ ਸਿੰਧੀ ਨੂੰ ਜੋੜਿਆ, ਕੋਂਕਣੀ, ਮਣੀਪੁਰੀ, ਨੇਪਾਲੀ ਵਾਸਤੇ 1992 ਦੇ ਵਿੱਚ 71ਵਾਂ ਸੰਵਿਧਾਨ ਸੰਸ਼ੋਧਨ ਕੀਤਾ ਤੇ 2003 ਦੇ ਵਿੱਚ 92ਵਾਂ ਸੰਵਿਧਾਨ ਸੰਸ਼ੋਧਨ ਕਰਕੇ ਸੰਥਾਲੀ, ਮੈਥਿਲੀ, ਬੋਡੋ ਅਤੇ ਡੋਗਰੀ ਨੂੰ ਜੋੜਿਆ ਗਿਆ। ਤਾਂ ਇਹ ਗੱਲਾਂ ਵੀ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ। ਇਹ ਸੰਵਿਧਾਨ ਸੰਸ਼ੋਧਨ ਹੈ ਨਾ 21ਵਾਂ, 71ਵਾਂ ਤੇ 92ਵਾਂ, ਇਹ ਥੋੜ੍ਹੇ ਥੋੜ੍ਹੇ ਇੰਪੋਰਟੈਂਟ ਹੈ, ਇਹਨਾਂ ਨੂੰ ਥੋੜ੍ਹਾ ਹਾਈਲਾਈਟ ਕਰਕੇ ਰੱਖਿਓ।
ਨੌਵੀਂ ਅਨੁਸੂਚੀ 1951 ਵਿੱਚ ਪਹਿਲਾਂ ਸੋਧ ਦੁਆਰਾ ਜੋੜਿਆ ਗਿਆ ਸੀਗਾ। 1951 ਦੇ ਵਿੱਚ ਨੌਵੀਂ ਅਨੁਸੂਚੀ ਨੂੰ ਜੋੜਿਆ ਗਿਆ ਸੀਗਾ। ਇਸ ਵਿੱਚ ਜ਼ਮੀਨ ਦੀ ਮਾਲਕੀ, ਜ਼ਮੀਨੀ ਟੈਕਸ, ਰੇਲਵੇ ਉਦਯੋਗਾਂ ਨਾਲ ਸੰਬੰਧਿਤ ਕਾਨੂੰਨ ਅਤੇ ਆਦੇਸ਼ ਸ਼ਾਮਿਲ ਹਨ। ਯਾਨੀ ਜਾਇਦਾਦ ਦਾ ਅਧਿਕਾਰ ਹੁੰਦਾ ਨਾ, ਨੌਵੀਂ ਅਨੁਸੂਚੀ ਦੇ ਵਿੱਚ ਸੰਪਤੀ ਦੇ ਅਧਿਕਾਰ ਜਾਂ 19 ਇਹਨੂੰ ਉਸ ਨਾਲ ਸੰਬੰਧ ਰੱਖਦੀ ਹੈ ਨੌਵੀਂ ਅਨੁਸੂਚੀ, ਠੀਕ ਹੈ। ਕਦੋਂ ਜੋੜਿਆ ਗਿਆ ਸੀਗਾ? 1951 ਦੇ ਵਿੱਚ ਪਹਿਲਾ ਹੀ ਸੰਵਿਧਾਨ ਸੰਸ਼ੋਧਨ ਕੀਤਾ ਗਿਆ ਸੀਗਾ। ਉਸ ਤੋਂ ਬਾਅਦ 'ਚੋਂ ਆ ਜਾਂਦਾ ਸਾਥੀਓ ਸਾਡੀ 10ਵੀਂ ਅਨੁਸੂਚੀ। 10ਵੀਂ ਅਨੁਸੂਚੀ ਦੇ ਵਿੱਚ ਕੀ ਸੀਗਾ ਸਾਥੀਓ? 1985 ਵਿੱਚ ਸੰਵਿਧਾਨ ਸੰਸ਼ੋਧਨ ਹੋਇਆ ਸੀਗਾ। ਕਿਹੜਾ ਸੰਵਿਧਾਨ ਸੰਸ਼ੋਧਨ? 92ਵਾਂ ਸੰਵਿਧਾਨ ਸੰਸ਼ੋਧਨ ਹੋਇਆ ਸੀਗਾ 1985 ਦੇ ਵਿੱਚ। ਉਦੋਂ 10ਵੀਂ ਅਨੁਸੂਚੀ ਸੰਵਿਧਾਨ ਦੇ ਵਿੱਚ ਜੋੜੀ ਗਈ ਸੀ। ਯਾਨੀ ਜਦੋਂ ਸੰਵਿਧਾਨ ਬਣਿਆ ਸੀਗਾ ਉਦੋਂ ਕਿੰਨੇ ਸੀਗੇ? ਉਦੋਂ 8 ਹੀ ਸੀਗੀਆਂ, ਉਦੋਂ 8 ਹੀ ਅਨੁਸੂਚੀਆਂ ਸੀਗੀਆਂ ਜਦੋਂ ਸੰਵਿਧਾਨ ਬਣਿਆ, ਬਾਕੀ ਸਾਰੀਆਂ ਬਾਅਦ 'ਚੋਂ ਜੋੜੀਆਂ ਗਈਆਂ, ਠੀਕ ਹੈ। ਨੌਵੀਂ ਜੋੜੀ ਗਈ ਸੀਗੀ 1951 ਦੇ ਵਿੱਚ ਪਹਿਲਾ ਸੰਵਿਧਾਨ ਸੰਸ਼ੋਧਨ, 10ਵੀਂ 1985 ਦੇ ਵਿੱਚ 52ਵਾਂ ਸੰਵਿਧਾਨ ਸੰਸ਼ੋਧਨ। ਹੁਣ 10ਵੀਂ ਦੇ ਵਿੱਚ ਕੀ ਹੈ? ਦਲ ਬਦਲੀ ਦੇ ਆਧਾਰ 'ਤੇ ਅਯੋਗਿਆ ਠਹਿਰਾਉਣ ਦੀਆਂ ਵਿਸ਼ੇਸ਼ ਸ਼ਾਮਿਲ ਹਨ। ਯਾਨੀ ਜਿਹੜੇ ਦਲ ਬਦਲ ਦੇ ਸੰਬੰਧਿਤ ਦੇ ਕਾਨੂੰਨ ਦਾ ਪ੍ਰਾਵਧਾਨ ਇਸ ਦੇ ਵਿੱਚ ਵੇਖਣ ਨੂੰ ਮਿਲਦਾ ਹੈ, ਠੀਕ ਹੈ। ਦਲ ਬਦਲ ਕਾਨੂੰਨ ਸਾਥੀਓ, ਅੱਗੇ ਜਦੋਂ ਮੈਂ ਪੂਰੀ ਦੀ ਪੂਰੀ ਪੋਲੀਟੀਕਲ ਕਰਵਾਉਂਗਾ ਨਾ, ਉਦੋਂ ਤੁਹਾਨੂੰ ਦਲ ਬਦਲ ਕਾਨੂੰਨ ਦੇ ਬਾਰੇ ਮੈਂ ਦੱਸੂੰਗਾ। ਅੱਗੇ 11ਵੀਂ ਤੇ 12ਵੀਂ ਅਨੁਸੂਚੀ। 11ਵੀਂ ਅਨੁਸੂਚੀ 1992 ਦੇ ਵਿੱਚ 73ਵੇਂ ਸੰਵਿਧਾਨ ਸੰਸ਼ੋਧਨ ਤੇ 12ਵੀਂ ਅਨੁਸੂਚੀ ਜੋੜੀ ਗਈ ਸੀਗੀ 1992 ਦੇ ਵਿੱਚ 74ਵਾਂ, ਠੀਕ ਹੈ। ਹੁਣ 11ਵੀਂ ਅਨੁਸੂਚੀ ਦੇ ਵਿੱਚ ਕੀ ਹੈ? 11ਵੀਂ ਅਨੁਸੂਚੀ ਵਿੱਚ ਪੰਚਾਇਤ ਦੀਆਂ ਵਿਸ਼ੇਸ਼ਤਾਵਾਂ ਸ਼ਾਮਿਲ ਹਨ। ਪੰਚਾਇਤੀ ਰਾਜ ਨਹੀਂ ਗਾ ਜਿਹੜਾ ਆਪਣਾ, ਪੰਚਾਇਤੀ ਰਾਜ ਦੇ ਪ੍ਰਾਵਧਾਨ ਸ਼ਾਮਿਲ ਹਨ। ਕਿਹੜੀ ਅਨੁਸੂਚੀ ਦੇ ਵਿੱਚ ਸਾਥੀਓ? 11ਵੀਂ ਅਨੁਸੂਚੀ ਦੇ ਵਿੱਚ। ਤੇ 12ਵੀਂ ਅਨੁਸੂਚੀ ਦੇ ਵਿੱਚ ਸਾਥੀਓ ਨਗਰ ਨਿਗਮ ਦੇ ਪ੍ਰਾਵਧਾਨ ਸ਼ਾਮਿਲ ਹਨ। 12ਵੀਂ ਅਨੁਸੂਚੀ ਕਦੋਂ ਜੋੜੀ ਗਈ ਸੀਗੀ? 1974 ਦੇ ਵਿੱਚ। 11ਵੀਂ 1900, ਸੌਰੀ, 12ਵੀਂ ਤੇ 11ਵੀਂ 1992 ਦੇ ਵਿੱਚ ਜੋੜੀ ਗਈ ਸੀ। 73ਵਾਂ ਤੇ 74ਵਾਂ ਸੰਵਿਧਾਨ ਸੰਸ਼ੋਧਨ ਦੁਆਰਾ ਜੋੜੀਆਂ ਗਈਆਂ ਸੀਗੀਆਂ, ਠੀਕ ਹੈ। ਉਮੀਦ ਕਰਦਾ ਸਾਰੇ ਸਾਥੀਆਂ ਨੂੰ 12 ਦੀਆਂ 12 ਅਨੁਸੂਚੀਆਂ ਬਾਰੇ ਪਤਾ ਚੱਲ ਗਿਆ ਹੋਊਗਾ। ਕਿੰਨੀਆਂ ਅਨੁਸੂਚੀਆਂ ਟੋਟਲ? 12 ਦੀਆਂ 12। ਸੰਵਿਧਾਨ ਜਦੋਂ ਬਣਿਆ ਸੀਗਾ ਉਦੋਂ ਕਿੰਨੀਆਂ ਸੀਗੀਆਂ? ਉਦੋਂ ਸੀਗੀਆਂ ਸਾਥੀਓ ਸਾਡੀਆਂ 8। ਉਸ ਤੋਂ ਬਾਅਦ 'ਚੋਂ ਕਿੰਨੀਆਂ ਜੋੜੀਆਂ ਗਈਆਂ? 4। 8 ਸੀਗੀਆਂ ਉਦੋਂ। ਨੌਵੀਂ ਵਾਸਤੇ ਕਿਹੜਾ ਸੰਵਿਧਾਨ ਸੰਸ਼ੋਧਨ ਕੀਤਾ ਗਿਆ ਸੀਗਾ? ਨੌਵੀਂ ਵਾਸਤੇ ਪਹਿਲਾ ਸੰਵਿਧਾਨ ਸੰਸ਼ੋਧਨ ਕੀਤਾ ਗਿਆ ਸੀਗਾ 1951 ਦੇ ਵਿੱਚ। 10ਵੀਂ ਵਾਸਤੇ ਕਿਹੜਾ ਕੀਤਾ ਗਿਆ ਸੀਗਾ? 10ਵੀਂ ਅਨੁਸੂਚੀ ਵਾਸਤੇ 52ਵਾਂ ਸੰਵਿਧਾਨ ਸੰਸ਼ੋਧਨ ਕੀਤਾ ਗਿਆ ਸੀਗਾ 1985 ਦੇ ਵਿੱਚ। ਕਦੋਂ ਕੀਤਾ ਗਿਆ ਸੀਗਾ? 1985 ਦੇ ਵਿੱਚ ਕੀਤਾ ਗਿਆ ਸੀਗਾ। 11ਵੀਂ ਵਾਸਤੇ ਕਿਹੜਾ ਸੰਵਿਧਾਨ ਸੰਸ਼ੋਧਨ ਕੀਤਾ ਗਿਆ ਸੀਗਾ? 11ਵੀਂ ਜੋੜੀ ਗਈ ਸੀਗੀ 1992 ਦੇ ਵਿੱਚ ਜੋੜੀ ਗਈ ਸੀਗੀ 73ਵੇਂ ਸੰਵਿਧਾਨ ਸੰਸ਼ੋਧਨ ਦੁਆਰਾ, ਤੇ ਜਿਹੜੀ 12ਵੀਂ ਸੀਗੀ ਉਹ ਜੋੜੀ ਗਈ ਸੀਗੀ 1992 ਦੇ ਵਿੱਚ 74ਵੇਂ ਸੰਵਿਧਾਨ ਸੰਸ਼ੋਧਨ ਦੁਆਰਾ ਜੋੜੀ ਗਈ ਸੀਗੀ। ਆ ਚਾਰ ਸੂਚੀਆਂ ਸਾਥੀਓ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਜਿਹੜੀਆਂ ਸੰਵਿਧਾਨ ਤੋਂ ਬਣਨ ਤੋਂ ਬਾਅਦ ਚੋਂ ਜੁੜੀਆਂ ਗਈਆਂ, ਠੀਕ ਹੈ ਸਾਥੀਓ।
ਆਹ ਸੀਗੀ ਅੱਜ ਦੀ ਕਲਾਸ, ਜਿਸ ਦੇ ਵਿੱਚ ਅਸੀਂ ਕੀਤਾ ਸੀਗਾ ਸਾਥੀਓ ਅਨੁਸੂਚੀਆਂ ਦਾ ਸਾਰਾ ਦਾ ਸਾਰਾ ਜ਼ਿਕਰ। ਉਮੀਦ ਕਰਦਾ ਹਾਂ ਸਾਰੇ ਸਾਥੀਆਂ ਨੂੰ ਕਲਾਸ ਚੰਗੀ ਲੱਗੀ ਹੋਊਗੀ। ਕਲਾਸ ਵਧੀਆ ਲੱਗਦੀ ਹੈ ਤੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਿਓ। ਕੱਲ੍ਹ ਦੀ ਕਲਾਸ ਦੇ ਵਿੱਚ ਸਾਥੀਓ ਜਿਹੜਾ ਸਾਡਾ ਟੌਪਿਕ ਰਹੂਗਾ, ਮੈਂ ਅੱਜ ਹੀ ਦੱਸ ਦਿੰਦਾ, ਉਹ ਰਹੂਗਾ ਭਾਗ 1। ਟੋਟਲ ਭਾਗ ਕਿੰਨੇ ਆ ਸੰਵਿਧਾਨ ਦੇ ਵਿੱਚ? ਟੋਟਲ ਭਾਗ ਹੈ 22। ਕੱਲ੍ਹ ਦੀ ਕਲਾਸ ਦੇ ਵਿੱਚ ਭਾਗ 1 ਪੜਾਂਗੇ। ਭਾਗ 1 ਦੇ ਵਿੱਚ ਕੀ ਕੁਝ ਦਿੱਤਾ ਗਿਆ ਹੈਗਾ? 1 ਤੋਂ ਲੈ ਕੇ 4 ਤੱਕ ਦਿੱਤੇ ਗਏ ਆ ਸਾਥੀਓ ਅਨੁਛੇਦ। ਉਹਨਾਂ ਸਾਰੇ ਅਨੁਛੇਦਾਂ ਨੂੰ ਆਪਾਂ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ। ਤਾਂ ਕੱਲ੍ਹ ਦਾ ਜਿਹੜਾ ਟੌਪਿਕ ਰਹੂਗਾ, ਉਹ ਰਹੂਗਾ ਭਾਗ ਨੰਬਰ 1। ਐਵੇਂ ਕਰਦੇ ਕਰਦੇ ਸਾਥੀਓ ਆਪਾਂ ਸਾਰੇ ਦੇ ਸਾਰੇ ਸਬਜੈਕਟ ਹੌਲੀ ਹੌਲੀ MCQ ਜਾਂ ਥਿਉਰੀ ਵਾਈਜ਼ ਜਿੰਨੇ ਵੀ ਆ, ਮੈਂ ਉਮੀਦ ਕਰੂੰਗਾ ਸਾਰੇ ਕਰਵਾਵਾਂ ਤੁਹਾਨੂੰ, ਜਲਦੀ ਕਰਵਾਵਾਂ। ਤਾਂ ਇਹ ਸੀਗੀ ਅੱਜ ਦੀ ਕਲਾਸ। ਜੇ ਤੁਹਾਨੂੰ ਕਲਾਸ ਵਧੀਆ ਲੱਗਦੀ ਹੈ ਤਾਂ ਕਲਾਸ ਨੂੰ ਲਾਈਕ ਕਰੋ, ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰੋ। ਜੇ ਤੁਸੀਂ ਪੰਜਾਬ ਕਲਾਸਿਸ ਦੇ YouTube channel ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਸਾਥੀਓ ਕੱਲ੍ਹ ਦੀ ਕਲਾਸ ਦੇ ਵਿੱਚ, ਤਦ ਤੱਕ ਦੇ ਲਈ ਜੈ ਹਿੰਦ, ਜੈ ਭਾਰਤ।